ਮੇਰਾ ਨਾਮ ਹਰਜੀਤ ਕੌਰ, ਮਜੀਠਾ ਮਜੀਠਾ ਰੋਡ, ਤੁੰਗਬਾਲਾ, ਪੰਜ ਨੰਬਰ ਗਲੀ। ਪਾਣੀ ਦਾ ਜੀ, ਪਾਣੀ ਵੇਖੋ ਆਣ ਕੇ ਸਾਡੇ। ਇੰਨੀਆਂ ਵੋਟਾਂ ਪਾਈਆਂ, ਇੰਨਾ ਕੁਛ ਕਰੀਦਾ, ਜਦੋਂ ਆਉਂਦੇ ਆ ਨਾ ਉਦੋਂ ਪਿੱਟ ਪਿੱਟ ਕੇ ਤੇ ਗਾਂਹ ਨੂੰ ਆਉਂਦੇ ਆ, ਸਾਨੂੰ ਪਾਓ, ਸਾਨੂੰ ਪਾਓ। ਕੋਈ ਭੈਣ, ਕੋਈ ਭਰਾ, ਕੋਈ ਕੁਛ ਕਹਿੰਦੇ ਆ, ਤੇ ਜਦੋਂ ਇੰਜ ਪਾਣੀ ਖਲੋਂਦਾ ਉਦੋਂ ਸਾਡੀ ਸੁਣਾਈ ਕੋਈ ਨਹੀਂ ਆ। ਉਦੋਂ ਸਾਨੂੰ ਆਂਦੇ ਆ ਵੀ ਬਸ ਆ ਜਾਓ ਤੇ ਚੱਲ ਜਾਓ।
ਹੋ ਚੱਲੇ ਪਾਣੀ।
ਅੱਜ ਪੰਦਰਾਂ ਦਿਨ ਹੋ ਗਏ ਆ ਸਾਨੂੰ ਇੰਜ ਹੀ ਪਹੁੰਚੇ ਚੁੱਕ ਚੁੱਕ ਕੇ ਲੰਘੀਦਾ ਉਹ ਕਿਤੇ। ਮੈਂ ਨਹੀਂ ਵੀ ਬਹੁਤ ਜ਼ਿਆਦਾ ਮੱਛਰ ਆ, ਜਾਂ ਤੇ ਜਿਹੜੇ ਪ੍ਰਧਾਨਾਂ ਨੂੰ ਆਪਾਂ ਵੋਟਾਂ ਪਾ ਰਹੇ ਆ ਕਾਂਗਰਸ ਜਿਹਨੂੰ ਵੀ ਪਾਈਆਂ, ਉਹ ਆਣ ਕੇ ਗਲੀ ਦੇ ਵਿੱਚ ਮੰਜਾ ਡਾਹ ਕੇ ਤੇ ਇੱਕ ਵਾਰ ਲੰਮੇ ਪੈ ਕੇ ਵੇਖਣ ਵੀ ਮੱਛਰ ਲੜਦਾ ਕਿ ਨਹੀਂ। ਜਿਆਦੀ ਪਾਣੀ ਬਹੁਤ ਗੰਦਾ ਆਉਣ ਡਿਆ ਵਾ, ਬੱਚੇ ਲੋਕਾਂ ਦੇ ਬਿਮਾਰ ਹੋਣ ਡਏ ਆ। ਦੋ ਬੱਚੇ ਹਸਪਤਾਲ ਚ ਗਏ ਆ। ਨਾ ਜੀ, ਨਿੰਦੇ ਪ੍ਰਧਾਨ ਨੂੰ ਵੀ ਦੱਸਿਆ ਵਾ, ਬੜਿਆਂ ਨੂੰ ਕੌਂਸਲਰਾਂ ਨੂੰ ਦੱਸ ਕੇ ਆਇਆ, ਰਾਮੂ ਰਾਮੂ ਨੂੰ ਵੀ, ਹਰ ਇੱਕ ਨੂੰ ਦੱਸਿਆ। ਆ ਜਾਂਦੇ, ਘੱਲ ਦਿੰਦੇ ਆ, ਉਹ ਆਉਂਦੇ ਆ, ਸੋਟੀ ਮਾਰ ਕੇ ਪਿੱਛੋਂ ਦੀ ਪਿੱਛੋਂ ਚੱਲ ਜਾਂਦੇ ਆ। ਰਿੰਟੂ ਨੂੰ ਵੀ ਦੱਸ ਕੇ ਆਏ ਆ। ਸੁਣਾਈ ਮਾਸਾ ਨਹੀਂ ਹੈਗੀ। ਹੁਣ ਗਾਂ ਹੁਣ ਨਿੰਦੇ ਪ੍ਰਧਾਨ ਕੋ ਵੀ ਗਏ ਇਕੱਠੇ ਹੋ ਕੇ, ਉਹ ਹੋਰ ਹੋਰ ਗਲੀਆਂ ਦੀਆਂ ਸੁਣਦਾ, ਸਾਡੀ ਗਲੀ ਦੀ ਕੋਈ ਨਹੀਂ ਸੁਣਦਾ। ਨਹੀਂ ਓਏ, ਇਹ ਇਹਨਾਂ ਨੂੰ ਚਾਹੀਦਾ ਵਾ ਜਦੋਂ ਵੋਟਾਂ ਲੈਣ ਆਏ ਨਾ ਉਦੋਂ ਫੇਰ ਪੁੱਛੂ ਵੀ ਨਾ, ਫੇਰ ਦੱਸਾਂਵੇ, ਫੇਰ ਮਾਰਾਂਵੇ ਛਿੱਤਰ ਵੀ ਭੱਜ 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 ਕੇ ਦੇਣੇ ਆ। ਤੁਹਾਨੂੰ ਪਤਾ ਹੀ ਆ ਕਿੰਨੀ ਗੰਦਗੀ ਆ। ਉਹ ਆਉਂਦੇ ਆ ਤੇ ਉਹ ਆਂਦੇ ਆ ਬੋ ਆਉਂਦੀ ਆ, ਤੇ ਜਿਹੜੇ ਰਹਿਣ ਦੇ ਉਹਨਾਂ ਨੂੰ ਕੋਈ ਬੋ ਨਹੀਂ। ਪੰਦਰਾਂ ਸਾਲ ਹੋ ਗਏ ਉਹ ਇੱਥੇ ਇਹੋ ਗਲੀ ਦਾ ਹਾਲ ਰਿਹਾ।
ਬਾਕੀ ਜਿਹੜੇ ਇਲਾਕੇ ਦੀ ਗਲੀਆਂ ਸਾਰੀਆਂ ਸਹੀ ਹੈ?
ਉਹ ਸਹੀ ਆ, ਉਧਰ ਜਾਂਦੇ ਉਧਰ ਪੈਂਦੀਆਂ, ਇਧਰੋਂ ਕੁਛ ਕੋਈ ਕਹਿੰਦਾ ਨਹੀਂ।
ਸਭ ਗਲੀਆਂ ਬਣ ਗਈਆਂ, ਇਹੀ ਰਹਿ ਗਈ।
ਇਹੋ ਗਲੀ ਨਹੀਂ ਬਣਦੀ। ਆਉਂਦੇ ਆ, ਸੀਵਰ ਕੱਢਦੇ ਆ ਮਾੜਾ ਮੋਟਾ ਤੇ ਕਹਿ ਦਿੰਦੇ ਆ ਵੀ ਤੁਹਾਡੀ ਗਲੀ ਬਣ ਜੂਗੀ, ਤੁਹਾਡੀ ਗਲੀ ਬਣ ਜੂਗੀ, ਮੁੜ ਕੇ ਕੋਈ ਨਹੀਂ। ਤੇ ਜਦੋਂ ਵੋਟਾਂ ਲੈਣ ਆਏ ਸੀ ਉਦੋਂ ਵੀ, ਉਹ ਵੀ ਵੋਟਾਂ ਲੈਣ ਜਦੋਂ ਆਏ ਉਹ ਵੀ ਪਹੁੰਚੇ ਚੁੱਕ ਕੇ ਹੀ ਆਏ ਆ। ਉਦੋਂ ਵੀ ਪਾਣੀ ਹੈਗਾ ਸੀ। ਹਾਂ, ਉਦੋਂ ਆਂਦੇ ਕਢਾ ਦਿੰਦੇ ਆ, ਉਦੋਂ ਇਹ ਗਲੀ ਵੀ ਬਣੂਗੀ, ਗਲੀ ਆਪਾਂ ਪਊਗੀਆਂ, ਸਭ ਕੁਝ ਹੋਊਗਾ, ਤੇ ਹੁਣ ਕੁਛ ਨਹੀਂ, ਕੁਛ ਨਹੀਂ ਬਣਿਆ ਜੀ, ਕੁਛ ਨਹੀਂ, ਇੱਧਰ ਹੋ ਹੀ ਨਹੀਂ ਸਕਦਾ।
ਗਲੀ ਬਣ ਜਾਣੀ।
ਨਾਮ ਮੇਰਾ ਕੇਵਲ ਹੈ ਜੀ, ਤੁੰਗਬਾਲਾ ਦੇ ਰਹਿਣ ਵਾਲੇ ਆ। ਜੱਦੀਪੁਰ ਦੀ ਸਾਡੀ ਜਗ੍ਹਾ ਆਪਣੀ ਆ।
ਕਿਹੜੀ ਗਲੀ ਦਾ ਜੀ?
ਪੰਜ ਨੰਬਰ ਗਲੀ ਹੈ ਬਲਕਾਰੇ ਦੀ।
ਕੀ ਗਲੀ 'ਚ ਕੀ ਮੁਸ਼ਕਲ ਦਾ ਸਾਹਮਣਾ?
ਗਲੀ ਦੀ ਮੁਸ਼ਕਲ ਇਹੋ ਹੀ ਹੈ ਭਾਜੀ, ਅੱਜ ਤੋਂ ਵੀਹ ਦਿਨ ਹੋ ਗਏ ਸਾਡਾ ਸੀਵਰ ਬੰਦ ਹੋਏ ਨੂੰ। ਬੱਚੇ ਸਾਡੀ ਗਲੀ ਦੇ ਦੋ ਤਿੰਨ ਬਿਮਾਰ ਹੋਏ, ਇੱਥੇ ਡਿੱਗੇ ਵੀ ਆ, ਬਜ਼ੁਰਗ ਵੀ ਡਿੱਗੇ ਨੇ। ਇੱਥੇ ਮੁੰਡਾ ਹੁਣੇ ਭਾਈ ਦੇ ਸਾਹਮਣੇ ਡਿੱਗਾ, ਹੁਣੇ ਡਿੱਗਾ। ਠੀਕ ਹੈ ਜੀ। ਸਾਡੀ ਗਲੀ ਦੀ ਕੋਈ ਸੁਣਾਈ ਨਹੀਂ ਹੋ ਰਹੀ। ਜੇ ਕਿਸੇ ਕੋਈ ਜਾਈਦਾ ਆ, ਕੋਈ ਕਹਿੰਦਾ ਉੱਧਰ ਨੂੰ ਜਾਓ, ਕੋਈ ਕਹਿੰਦਾ ਹੁਣ ਜਾਓ। ਤੇ ਵੋਟਾਂ ਲੈਣ ਲਈ ਸਾਰੇ ਹੱਥ ਜੋੜਦੇ ਨੇ, ਉਹ ਟਾਈਮ ਤੇ ਹੱਥ ਜੋੜਦੇ ਨੇ, ਹੱਥ ਜੋੜਦੇ ਭਾਈ, ਤੁਸੀਂ ਮੇਰੇ ਸਾਡੇ ਭਰਾ ਜੇ, ਵੱਡੇ ਜੇ ਜਾਂ ਕਿੱਦਾਂ ਵੀ, ਤੁਸੀਂ ਸਾਡੇ ਸਾਰੇ ਮਾਂ ਪਿਓ ਜੇ, ਭੈਣ ਭਰਾ ਜੇ ਤੁਸੀਂ, ਤੇ ਆਪਾਂ ਇੱਕ ਦੂਜੇ ਨੂੰ ਜਿਤਾਵਾਂਗੇ ਤੇ ਜਿਤਾਓਗੇ ਤੇ ਮੈਂ ਤਾਂ ਭਾਈ ਆਪਾਂ ਆਸ ਦੇ ਨਾਲ ਹੀ ਵੋਟ ਪਾਈ ਤੇ ਆਸ ਦੇ ਨਾਲ ਹੀ ਜਿਤਾਈਦਾ ਵੀ ਸਾਡਾ ਕੰਮ ਹੋਊਗਾ ਗਲੀ ਦਾ। ਤੇ ਕੌਂਸਲ ਨੂੰ ਵੀ ਪਤਾ ਆ, ਕੌਂਸਲ ਕੋਲ ਲਿਆ- ਇਹ ਮੁੰਡੇ ਸਾਡੇ ਗਏ ਵੀ ਆ ਤੇ ਇਹਨਾਂ ਨੇ ਸਾਡੀ ਉਹ ਮੇਰੇ ਘਰ ਦੀ ਵੀ ਗਈ ਆ, ਕਹਿੰਦੀ ਤੁਹਾਡਾ ਲਾਵਾਂਗੇ, ਇਹਨਾਂ ਦਾ ਆ ਕੇ ਸਿਆਪਾ ਲਾਓ, ਏਦਾਂ ਕਹਿੰਦਾ ਕੌਂਸਲ ਜੀ। ਤੇ ਸਾਡੇ ਕੋ ਪ੍ਰਤਾਪ ਜੀ ਆਏ ਪਹਿਲਾਂ ਆਮ ਪਾਰਟੀ ਦੇ, ਉਹਨਾਂ ਦੇ ਮੀਟਿੰਗਾਂ ਕਰਾਈਆਂ ਪਹਿਲਾਂ ਆਪਾਂ ਦੋ ਮੀਟਿੰਗਾਂ ਤੁੰਗਾਂ ਦੇ ਵਿੱਚ ਮੈਂ ਕਰਾਈਆਂ ਸੀ ਤੇ ਉਹਨਾਂ ਵੀ ਸਾਡੀ ਸੁਣੀ ਕੋਈ ਸੁਣਾਈ ਨਹੀਂ ਕੀਤੀ। ਇੱਥੇ ਗਲੀ 'ਚ ਆਏ ਆ, ਪਾਣੀ ਵਿੱਚ ਲੰਘ ਕੇ ਵੀ ਆਏ ਆ, ਪਤਾ ਵੀ ਲੱਗਾ ਨਾ ਅਜੇ ਤੱਕ ਉਹਨਾਂ ਨੇ ਵੀ ਸਾਡਾ ਵੀ ਕੰਮ ਨਹੀਂ ਕਰਾਇਆ। ਚਲੋ ਹੁਣ ਤੇ ਉਹ ਬਾਹਰ ਹੋ ਗਏ ਨੇ, ਪਰ ਉਹਦਾ ਵੀ ਮੇਰਾ ਕਹਿਣ ਦਾ ਮਤਲਬ ਵੀ ਸਾਡੇ ਜਿਹੜਾ ਪਿੰਡ ਦਾ ਕੌਂਸਲ ਆ, ਉਹਦਾ ਫਰਜ਼ ਆ ਆ ਗਲੀ ਦਾ ਕੰਮ ਕਰਨਾ। ਉਹ ਕੱਲ ਨੂੰ ਸਾਡੇ ਕੋਲ ਫੇਰ ਆਏਗਾ, ਸਾਡੇ ਕੋਲ ਵੋਟ ਲਏਗਾ, ਸਾਡਾ ਕੰਮ ਨਹੀਂ ਕਰੇਗਾ, ਵੋਟ ਸਾਡੇ ਕੋਲ ਕਿੱਦਾਂ ਲਏਗਾ? ਤੇ ਸਾਡੇ ਪਾਣੀ ਵੀ ਟੈਂਕੀ ਵਿੱਚ ਤੀ ਵੇਖ ਲਓ ਜਾ ਕੇ, ਟੈਂਕੀ ਦਾ ਪਾਣੀ ਵੀ ਗੰਦਾ ਭਰਿਆ ਪਿਆ ਹੀ ਹੈ, ਪਾਣੀ ਵੀ ਬਹੁਤ ਗੰਦਾ ਆ ਰਿਹਾ।
ਲੇਕਿਨ ਲੱਗਾ ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਤੁਹਾਡੀ ਗਲੀ ਦੇ ਬਿਲਕੁਲ ਬਾਹਰ ਪਾਣੀ ਦਾ?
ਮੈਂ ਭਾਜੀ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਸਾਨੂੰ ਪੈ ਰਿਹਾ, ਇੰਨੀ ਬੋ ਆਉਂਦੀ, ਇੰਨਾ ਮੱਛਰ ਲੱਗਾ ਏ, ਤੁਹਾਡੇ ਸਾਹਮਣੇ ਜੇ ਤੀ ਵੀਡੀਓ ਬਣਾਈ ਆ।
ਕੀ ਸਮਝਦੇ ਸੀਵਰੇਜ ਦੀ ਪ- ਮੁਸ਼ਕਲ ਹੈ ਕਿ ਕਿਹੜਾ ਕੀ ਮੁਸ਼ਕਲ ਹੈ ਜਿਹੜਾ ਇੱਥੇ?
ਸਾਨੂੰ ਸੀਵਰ ਦੀ ਮੁਸ਼ਕਲ ਹੈ, ਗਲੀ ਦੀ ਕੋਈ ਮੁਸ਼ਕਲ ਨਹੀਂ ਹੈਗੀ।
ਹੂੰ
ਸਾਡਾ ਸੀਵਰ ਪੈ ਜਾਵੇ ਤੇ ਸਾਨੂੰ ਸਭ ਕੁਝ ਠੀਕ ਆ।
ਇਹ ਸ਼ੁਰੂ ਤੋਂ ਇਹੀ ਹਾਲ ਸੀ ਕਿ ਹੁਣ?
ਇਹ ਤੋਂ ਪੰਦਰਾਂ ਸੋਲਾਂ ਸਾਲ ਪਹਿਲਾਂ ਇਹੋ ਹੀ ਗੱਲ ਚੱਲ ਰਹੀ ਹੈ।
ਤੇ ਫਿਰ ਤੁਸੀਂ ਇਸ ਤਰ੍ਹਾਂ ਹੀ ਆਪਣਾ ਜੀਵਨ ਬਤੀਤ ਕਰ ਰਹੇ ਹੋ?
ਏਦਾਂ ਹੀ ਕਰਦੇ ਨੇ, ਅੱਜ ਬਣਾ ਦਾਂਗੇ, ਕੱਲ ਬਣਾ ਦਾਂਗੇ, ਅਹ ਠਹਿਰ ਜੋ ਮਹੀਨਾ ਰਹਿ ਜੋ ਮੈਨੂੰ ਕੌਂਸਲ ਬਣਨ ਦੇ, ਮੈਨੂੰ ਅਹ, ਉਹਦਾ ਆਪਣਾ ਪਹਿਲਾ ਸਟੈਪ ਅਗਲਾ ਇਹੋ ਹੀ ਹੋਏਗਾ ਵੀ ਆਪਾਂ ਗਲੀ 'ਚ ਆਪਣੇ ਕਿਸੇ ਨੂੰ ਨਹੀਂ ਵੜਨ ਦੇਣਾ, ਵੋਟ ਵਾਲੇ ਨੂੰ ਕਿਸੇ ਨੂੰ ਵੀ, ਠੀਕ ਹੈ। ਆ ਧਰਨਾ ਲਾਵਾਂਗੇ। ਦੂਜੀ ਸਾਡਾ ਮਸਲਾ ਨਾ ਆਇਆ ਤਾਂ ਆਪਾਂ ਸੋਮਵਾਰ ਮੰਗਲਵਾਰ ਦਾ ਟਾਈਮ ਦਿੰਦੇ ਆ, ਸੋਮ ਮੰਗਲਵਾਰ ਤੱਕ ਨਾ ਆਇਆ ਤੇ ਬੁੱਧਵਾਰ ਇਹ ਧਰਨਾ ਲਾਵਾਂਗੇ ਜੀ। ਹਾਂਜੀ ਜੀ, ਤੇ ਲਾਵਾਂਗੇ ਭਾਈ।
ਕੌਂਸਲਰ ਸਾਹਿਬ, ਇੱਕ ਗਲੀ ਨੰਬਰ ਪੰਜ ਦੇ ਵਿੱਚ ਕਾਫੀ ਮੁਸ਼ਕਲ ਦਾ ਲੋਕਾਂ ਨੂੰ ਸਾਹਮਣਾ ਇਲਾਕਾ ਵਾਲਿਆਂ ਨੂੰ ਕਰਨਾ ਪੈ ਰਿਹਾ ਹੈ। ਗਲੀ ਵਿੱਚ ਬਿਲਕੁਲ ਘਰ ਦੇ ਬਾਹਰ ਪਾਣੀ ਕਹਿੰਦੇ ਕਾਫੀ ਦੇਰ ਹੋ ਗਈ ਖਲੋਤਾ ਹੈ।
ਮੇਰਾ ਖਿਆਲ ਮੈਨੂੰ ਪਤਾ ਲੱਗਾ, ਮੈਂ ਦੇਖਿਆ ਵੀ ਔਰ ਸੁਣਿਆ ਵੀ ਹੈ। ਉਹ ਇਲਾਕੇ ਦੇ ਲੋਕਾਂ ਦੀ ਜਿਹੜੀ ਜ- ਮੰਗ ਹੈ, ਬੜੀ ਬਿਲਕੁਲ ਜਾਇਜ਼ ਹੈ ਕਿ ਉੱਥੇ ਸੀਵਰ ਜਿਹੜਾ ਵਾ ਉਹ ਪੁਰਾਣਾ ਪਿਆ, ਵੱਡਾ ਹੋਣ ਵਾਲਾ। ਪਰ ਜਦੋਂ ਜਦੋਂ ਵੀ ਉੱਥੋਂ ਸ਼ਿਕਾਇਤ ਆਉਂਦੀ ਆ, ਉੱਥੋਂ ਦੇ ਜਿੰਨੇ ਵੀ ਅਹ, ਬੰਦੇ ਨੇ ਮੈਨੂੰ ਆਣ ਕੇ ਸ਼ਿਕਾਇਤ ਕਰਦੇ ਨੇ ਕਿ ਸਾਡਾ ਸੀਵਰ ਬੰਦ ਆ, ਤਾਂ ਮੈਂ ਉਸੇ ਵਕਤ ਹੀ ਆਪਣੀ ਕਾਰਪੋਰੇਸ਼ਨ ਦੇ ਜਿਹੜੇ ਮੇਰੇ ਕੋਲ ਤਿੰਨ ਮੁਲਾਜ਼ਮ ਹੈ, ਮੈਂ ਉਹਨਾਂ ਨੂੰ ਭੇਜ ਕੇ ਉਹ ਸੀਵਰ ਕਲੀਅਰ ਕਰਾ ਦਿੰਦਾ। ਔਰ ਹਾਲਾਤ ਇਹ ਦੇਖੋ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਆ, ਉਸ ਦੇ ਜਿਹੜੇ ਨੁਮਾਇੰਦੇ ਇੱਥੇ ਤੁਰੇ ਫਿਰਦੇ ਆ, ਹਾਰੇ ਔਰ ਨਕਾਰੇ ਲੋਕਾਂ ਦੇ, ਉਹ ਮੁੜ ਕੇ ਜਾ ਕੇ ਉੱਥੇ ਖਲੋ ਜਾਂਦੇ, ਯਾਰ ਵੀ ਇਹ ਅਸੀਂ ਕਰਾ ਰਹੇ ਹਾਂ, ਅਸੀਂ ਕਰਾ ਰਹੇ ਹਾਂ। ਕਾਉਂਸਲਰ ਦਾ ਕੀ ਕਸੂਰ ਹੈ? ਕਾਉਂਸਲਰ ਕੋਲ ਤੇ ਜਿਹੜੀ ਸ਼ਿਕਾਇਤ ਆਏਗੀ, ਉਸੇ ਵਕਤ ਉਸ ਦਾ ਜਿਹੜਾ ਨਾ ਉਹਦਾ ਹੱਲ ਕੀਤਾ ਜਾਊਗਾ। ਬੇਫਿਕਰ ਹੋ ਕੇ ਆਉਣ ਲੋਕ, ਆਮ ਪਾਰਟੀ ਦੇ ਹੋਣ, ਕਾਂਗਰਸ ਦੇ ਹੋਣ, ਬੀਜੇਪੀ ਦੇ ਹੋਣ, ਮੈਨੂੰ ਇਸ ਨਾਲ ਕੋਈ ਨਹੀਂ, ਮੈਂ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਆ, ਲੋਕਾਂ ਨੇ ਮੈਨੂੰ ਚੁਣਿਆ। ਮੈਨੂੰ ਮੇਰੇ ਕੋਲ ਤਾਂ ਹਾਲੇ ਇਲਾਕਾ ਹੀ ਤੇ ਸੀਵਰੇਜ ਦਾ ਜਿਹੜਾ ਕੋਈ ਕੰਮ ਹੈ, ਮੈਂ ਤੇ ਉਹੀ ਕਰਾ ਸਕਦਾ ਨਾ ਹਾਲੇ, ਜਾਂ ਸਫਾਈ ਹੈ ਝਾੜੂ ਵਾਲਾ। ਹੋਰ ਤੇ ਕੰਮ ਹੀ ਇਹਨਾਂ ਦੀ ਸਰਕਾਰ ਦੇ ਜਿਹੜੇ ਅਹ, ਬ- ਕੋਈ ਹਲਕਾ ਇੰਚਾਰਜ ਬਣਿਆ ਵਾ, ਜਦੋਂ ਪਾਸ ਕਰਾ ਕੇ ਕੋਈ ਕੰਮ ਸ਼ੁਰੂ ਕਰਨਾ ਹੁੰਦਾ ਤੇ ਉਹਦਾ ਉਦਘਾਟਨ ਹੀ ਉਹ ਕਰ ਜਾਂਦੇ ਆ। ਕਦੀ ਕੁੰਵਰ ਵਿਜੇ ਪ੍ਰਤਾਪ ਦੇ ਇੱਥੇ ਬੰਦੇ ਆ ਜਾਂਦੇ ਜੀ, ਅਸੀਂ ਆ ਜੀ ਇਸ ਇਲਾਕੇ ਦੇ। ਉਹ ਇਹ ਸਰਕਾਰ ਆ ਆਮ ਆਦਮੀ ਪਾਰਟੀ ਦੀ, ਤੇ ਜਦੋਂ ਕੋਈ ਵੱਡਾ ਕੰਮ ਹੋਣਾ ਹੁੰਦਾ ਵਾ ਉਦੋਂ ਤੇ ਇਹ ਆਪ ਆਣ ਕੇ ਕਰ ਦਿੰਦੇ ਆ, ਤੇ ਜਦੋਂ ਸੀਵਰੇਜ ਬੰਦ ਹੁੰਦਾ ਵਾ ਜਾਂ ਕੋਈ ਪਾਣੀ ਗੰਦੇ ਦੀ ਸਮੱਸਿਆ ਆਉਂਦੀ ਹੈ ਤੇ ਫਿਰ ਕਾਉਂਸਲਰ ਜਿਹੜਾ ਵਾ ਉਹ ਜ਼ਿੰਮੇਵਾਰ ਆ। ਮੈਨੂੰ ਇਹ ਦੱਸੋ ਵੀ ਉਹ ਥਾਂ ਥਾਂ ਤੇ ਅੱਜ ਵੀ ਯੁੱਧ ਨਸ਼ਿਆਂ ਵਿਰੁੱਧ, ਇਹ ਜ਼ਰੂਰ ਅਹ, ਮੈਂ ਮੈਂਸ਼ਨ ਕਰਨਾ ਚਾਹੁੰਦਾ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਪਰ ਇੱਥੋਂ ਦੇ ਜਿਹੜੇ ਆਪ ਦੇ ਲੀਡਰ ਉਹ ਗਏ ਕਿੱਥੇ, ਮੈਨੂੰ ਤੇ ਇਹ ਪਤਾ ਨਹੀਂ ਹੁੰਦਾ। ਗਲੀ ਗਲੀ ਦੇ ਵਿੱਚ ਚਿੱਟਾ ਵੇਖ ਰਿਹਾ। ਤੁਸੀਂ ਇੱਥੋਂ ਗਰਾਊਂਡ ਹੀ ਤੁਸੀਂ ਵੇਖੋ, ਗਰਾਊਂਡ ਰਿਐਲਿਟੀ ਵੇਖੋ, ਇੱਥੇ ਥਾਂ ਥਾਂ ਤੇ ਬੜੇ ਇੱਥੋਂ ਪੁਲਿਸ ਨੇ ਵੀ ਬੰਦੇ ਫੜ ਕੇ ਖੜੇ ਆ। ਉਹ ਯਾਰ ਉਹ ਜਿਹੜੇ ਇੱਥੇ ਲੋਕਲ ਇੱਥੇ ਆਮ ਆਦਮੀ ਪਾਰਟੀ ਦੇ ਲੋਕ ਰਹਿੰਦੇ ਆ, ਉਹ ਕਿਉਂ ਨਹੀਂ ਹਾ ਦਾ ਨਾਰਾ ਮਾਰਦੇ? ਉਹ ਕਿਉਂ ਨਹੀਂ ਜਾ ਕੇ ਕਹਿੰਦੇ ਵੀ ਆਹ ਗਲੀ ਦੇ ਵਿੱਚ ਇੱਥੇ ਚਿੱਟਾ ਵਿਕਦਾ ਜੇ, ਇੱਥੇ ਜੂਆ ਖੇਡਿਆ ਜਾਂਦਾ ਜੇ, ਇੱਥੇ ਅਹ, ਦੜਾ ਸੱਟਾ ਲਿਖਿਆ ਜਾਂਦਾ ਜੇ, ਇੱਥੇ ਸ਼ਰਾਬ ਵਿਕਦੀ ਆ? ਆ ਗਲੀਆਂ ਦੀਆਂ ਗਲੀਆਂ ਤੁਸੀਂ ਵੇਖੋ ਤੇ ਇੱਥੇ ਯਾਰ ਚਿੱਟਾ ਉਦਾਂ ਹੀ ਵਿਕਣ ਡਿਆ, ਚਿੱਟਾ ਸ਼ਰੇਆਮ ਵਿਕ ਰਿਹਾ। ਪਰ ਆਮ ਆਦਮੀ ਦੇ ਪਾਰਟੀ ਦੇ ਉੱਤੇ ਨਾਅਰੇ ਮਾਰਨ ਨੂੰ ਤਗੜੇ ਹੋ ਕੇ ਚਲੇ ਜਾਂਦੇ ਆ। ਕਿਸੇ ਨੂੰ ਕੋਈ ਕੋਆਰਡੀਨੇਟਰ ਲਾਤਾ ਜੀ ਯੁੱਧ ਨਸ਼ਿਆਂ ਵਿਰੁੱਧ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਪਾਰਟੀ ਉੱਪਰਲੇ ਲੈਵਲ ਤੇ ਕਿ ਗਰਾਸ ਰੂਟ ਦੇ ਵਿੱਚ, ਗਰਾਸ ਰੂਟ ਤੇ ਲੋਕਾਂ ਨੂੰ ਵੇਖੇ। ਆ ਪਾਰਕ ਹੀ ਤੁੰਗਵਾਲਾ ਦਾ ਪਾਰਕ, ਇਤਿਹਾਸਕ ਪਾਰਕ ਹੈ ਜਿਹੜਾ ਬਹੁਤ ਵਧੀਆ ਬਣਾਇਆ ਸੀ, ਔਰ ਅੱਡਾ ਬਣ ਗਿਆ ਨਸ਼ੇੜੀਆਂ ਦਾ ਯਾਰ। ਇੱਥੇ ਤੇ ਕਿਸੇ ਦਾ ਧਿਆਨ ਨਹੀਂ ਜਾਂਦਾ। ਤੇ ਜਦੋਂ ਮੈਂ ਸੀਵਰ ਸਾਫ਼ ਕਰਾਉਣਾ ਵਾ ਬੰਦੇ ਭੇਜ ਕੇ, ਤੇ ਉੱਥੇ ਕਹਿੰਦੇ ਜੀ ਇਹ ਅਸੀਂ ਕਰਾ ਰਹੇ ਹਾਂ ਜੀ। ਬੜੀ ਵੱਡੀ ਸਿਆਸਤ ਹੈ, ਬਹੁਤ ਵੱਡੀ ਸਿਆਸਤ ਹੈ, ਕਿਉਂਕਿ ਉਹਨਾਂ ਨੂੰ ਇਸ ਗੱਲ ਇਹ ਪਚਦੀ ਨਹੀਂ ਉਹਨਾਂ ਨੂੰ ਗੱਲ ਕਿ ਇੱਥੇ ਜਿੱਤ ਗਿਆ ਕਾਂਗਰਸ ਦਾ ਜਿਹੜਾ ਨਰਿੰਦਰ ਸਿੰਘ ਤੁੰਗ ਪੁਰਾਣਾ ਲੀਡਰ ਹੈ, ਉਹਨੂੰ ਸਾਰਾ ਹੀ ਕੁਝ ਪਤਾ ਹੈ। ਔਰ ਮੈਂ ਕਾਰਪੋਰੇਸ਼ਨ ਦੇ ਕਮਿਸ਼ਨਰ ਨਾਲ ਸਿੱਧੀ ਗੱਲ ਕੀਤੀ ਹੋਈ ਹੈ ਕਿ ਮੇਰੇ ਮੈਨੂੰ ਪਤਾ ਵੀ ਇਹ ਵੱਡੀ ਡਿਵੈਲਪਮੈਂਟ ਤੁਸੀਂ ਮੈਨੂੰ ਨਹੀਂ ਕਰਨ ਦੇਣੀ, ਪਰ ਮੈਨੂੰ ਮੇਰੇ ਇਲਾਕੇ ਦੀ ਜਿਹੜੀ ਅ, ਸੀਵਰੇਜ ਦੀ ਸਮੱਸਿਆ ਹੈ, ਗੰਦੇ ਪਾਣੀ ਦੀ ਜਿਹੜੀ ਸਮੱਸਿਆ ਤੇ ਸਫਾਈ ਦਾ ਜਿਹੜਾ ਸਿਸਟਮ ਹੈ, ਉਹ ਮੈਨੂੰ ਕਰਾ ਲੈਣ ਦਿਓ, ਉਹਦੇ ਵਿੱਚ ਕੋਈ ਅੜਚਨ ਨਾ ਬਣੇ। ਮੈਂ ਪਿੱਛੇ ਵੀ ਮੀਟਿੰਗ ਕਰਕੇ ਆਇਆ ਕਮਿਸ਼ਨਰ ਸਾਹਿਬ ਨਾਲ, ਔਰ ਉਹਨਾਂ ਨੇ ਕਿਹਾ ਕਿਉਂਕਿ ਸੀਵਰੇਜ ਸਿਸਟਮ ਉਦੋਂ ਤੱਕ ਇਹਦਾ ਹੱਲ ਕੋਈ ਨਹੀਂ ਹੋਣਾ ਜਦ ਤੱਕ ਇਸ ਇਲਾਕੇ ਦੀ ਡੀਸਿਲਟਿੰਗ ਅਸੀਂ ਗਾਰਾ ਨਹੀਂ ਕਢਾ ਦਿੰਦੇ, ਉਦੋਂ ਤੱਕ ਇਹ ਸੀਵਰ ਦੀ ਸਮੱਸਿਆ ਜਿਉਂ ਦੀ ਤਿਉਂ ਰਹਿਣੀ ਆ। ਸੋ ਮੈਂ ਸਮੁੱਚੇ ਇਲਾਕੇ ਨੂੰ ਬੇਨਤੀ ਕਰਦਾ, ਨਿਡਰ ਹੋ ਕੇ, ਕਿਸੇ ਗੱਲ ਦਾ ਤੁਹਾਨੂੰ ਇਹ ਨਹੀਂ ਹੈ ਕਿ ਮੈਂ ਅਹ, ਫਲਾਣੀ ਪਾਰਟੀ ਦਾ ਵਾਂ ਜਾਂ ਮੈਂ ਕਾਂਗਰਸ ਦੇ ਹੀ ਕੰਮ ਕਰਨੇ ਆ ਜਾਂ ਮੈਂ ਕਿਸੇ ਹੋਰ ਦੇ ਕੰਮ ਨਹੀਂ ਕਰਨੇ। ਤੁਸੀਂ ਬੇਝਿਜਕ ਮੇਰੇ ਕੋਲ ਆਓ, ਆਪਣੀ ਸਮੱਸਿਆ ਦੱਸੋ, ਮੈਂ ਤਗੜਿਆਂ ਹੋ ਕੇ ਤੁਹਾਡੇ ਕੰਮ ਕਰਾਂਗਾ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਇਲਾਕਾ ਨਿਵਾਸੀਓ, ਵਾਰਡ ਨੰਬਰ ਬਾਰਾਂ ਦੇ ਜਿੰਨੇ ਮੇਰੇ ਸਾਥੀ ਆ, ਮੇਰੀਆਂ ਵੋਟਰ ਭੈਣਾਂ ਨੇ, ਮੇਰੇ ਵੋਟਰ ਭਰਾ ਨੇ, ਮੇਰੇ ਬਜ਼ੁਰਗ ਨੇ, ਮੇਰੇ ਨੌਜਵਾਨ ਦੋਸਤ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਕਿਉਂਕਿ ਹਾਲੇ ਸਰਕਾਰ ਆਪ ਦੀ ਹੈ, ਉਹਨਾਂ ਦੇ ਇੰਟਰਫੇਰੈਂਸ ਰਹਿਣੀ ਰਹਿਣੀ ਆ। ਆ ਤੁਸੀਂ ਜਦੋਂ ਕੋਈ ਗਲੀ ਸ਼ੁਰੂ ਕਰਨ ਲੱਗੀ ਆ, ਉੱਥੇ ਆਪਦੇ ਪ- ਬੰਦੇ ਆ ਜਾਂਦੇ ਆ। ਆਹ ਜਦੋਂ ਕੋਈ ਆ ਟਿਊਬਵੈੱਲ ਲਵਾਇਆ ਸੀ ਸ਼੍ਰੀ ਰਾਮ ਐਵਨਿਊ ਦੇ ਵਿੱਚ, ਤੇ ਉੱਥੋਂ ਮਾਨਯੋਗ ਅਹ, ਜਿਹੜੇ ਹਲਕਾ ਇੰਚਾਰਜ ਉਹ ਆਣ ਕੇ ਉਦਘਾਟਨ ਕਰਕੇ। ਯਾਰ, ਇਹ ਇਹ ਤਾਂ ਹੁਣ ਸਰਕਾਰਾਂ ਦੇ ਅੱਗੇ ਜ਼ੋਰ ਵੀ ਕਾਹਦਾ। ਮੈਂ ਤੇ ਇੱਕ ਕਾਉਂਸਲਰ ਆ ਜਿੱਤਿਆ ਹੋਇਆ। ਇੱਥੇ ਦੇ ਹਲਕੇ ਦੇ ਜਿਹੜੇ ਕਾਂਗਰਸ ਦੇ ਐਮਐਲਏ ਆ ਵਿਚਾਰੇ, ਉਹ ਵੀ ਅਰਮਾਨ ਨਾਲ ਘਰਾਂ 'ਚ ਬੈਠੇ ਆ, ਤੇ ਉੱਥੇ ਜਿਹੜੇ ਇਹਨਾਂ ਨੇ ਆਪਣੇ ਇੰਚਾਰਜ ਲਾਏ ਨੇ, ਉਹ ਉਦਘਾਟਨ ਕਰਦੇ ਆ, ਸਾਰਾ ਕੰਮ ਹੀ ਉਹ ਕਰ ਰਹੇ ਆ। ਪ੍ਰਸ਼ਾਸਨ ਨੂੰ ਮੈਂ ਆਪਣੇ ਇਲਾਕੇ ਦੇ ਜਿੰਨੇ ਅਹ, ਥਾਣੇ ਨੇ, ਮੈਂ ਉਹਨਾਂ ਨੂੰ ਇਨਫਾਰਮ ਕਰਦਾ ਰਹਿੰਦਾ ਵੀ ਇੱਥੇ ਇੱਥੇ ਨਸ਼ਾ ਤੁਸੀਂ ਠੀਕ ਹੈ। ਜਦੋਂ ਕ- ਕਦੀ ਗੱਲ ਹੁੰਦੀ ਹੈ ਤੇ ਮੈਂ ਉਹਨਾਂ ਨੂੰ ਪੁੱਛਦਾ, ਯਾਰ ਕਿੱਥੇ ਹੋ ਤੁਹਾਡੇ ਕੋਲ? ਅ- ਅਸੀਂ ਜੀ ਉਹ ਯੁੱਧ ਨਸ਼ਿਆਂ ਵਿਰੁੱਧ ਉੱਥੇ ਰੈਲੀ ਕਰ ਰਹੇ ਆ ਜੀ, ਉੱਥੇ ਪੀਸ ਮਾਰਚ ਕਰ ਰਹੇ ਆ ਜੀ, ਉੱਥੇ ਕਰ ਰਹੇ। ਮੈਂ ਕਿਹਾ ਜੇ ਤੁਸੀਂ ਪੀਸ ਮਾਰਚ ਕਰਨੀ ਆ ਜਾਂ ਰੈਲੀ ਕਰਨੀ ਆ ਤੇ ਆਣ ਕੇ ਤੁੰਗਾਂ ਦੇ ਵਿੱਚ ਵੀ ਕੋਈ ਕਰ ਲਓ ਯਾਰ, ਤੁੰਗਾਂ ਦੇ ਵਿੱਚ ਵੀ ਵੇਖ ਲਓ ਵੀ ਇੱਥੇ ਯੁੱਧ ਨਸ਼ਿਆਂ ਦੇ ਵਿਰੁੱਧ ਨਹੀਂ, ਇੱਥੇ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਆ ਉਹ ਯੁੱਧ ਕਰ ਰਹੇ ਆ ਨਸ਼ੇ ਦੇ ਨਾਲ, ਨਸ਼ਾ ਖਾ ਖਾ ਕੇ ਆਪਣੀਆਂ ਜਵਾਨੀਆਂ ਖਰਾਬ ਕਰ ਰਹੇ ਆ। ਆਵੇ ਆ ਜੀ, ਇਹ ਤੇ ਤੁਹਾਡੇ ਸਾਹਮਣੇ ਹੀ ਆ, ਉੱਪਰਲੇ ਲੈਵਲ ਤੇ ਹੀ ਆ ਸਾਰੀ ਗੱਲ ਆ। ਗਰੀਬ ਲੋਕਾਂ ਦੇ ਹਾਲੇ ਕੱਲ੍ਹ ਹੀ ਫੜ ਕੇ ਖੜੇ ਖੜੇ ਨੇ ਇੱਥੋਂ ਬੰਦੇ ਜਿਹੜੇ ਇੱਥੇ ਪੁੜੀਆਂ ਸ਼ਰੇਆਮ ਵੇਚਦੇ ਸੀ। ਬਿਲਕੁਲ ਜੀ, ਜਿਹੜੀ ਸਮੱਸਿਆ ਵਾ, ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਸਮੱਸਿਆ ਤੇ ਮੈਂ ਸਵੇਰੇ ਸੀਵਰੇਜ ਮੈਨ ਭੇਜਣੇ ਆ ਤੇ ਉਹ ਹੱਲ ਹੋ ਜਾਣਾ ਵਾ, ਪਰ ਉੱਥੇ ਫੇਰ ਸਿਆਸਤ ਹੋਣੀ ਹੈ ਵੀ ਅਸੀਂ ਇਹ ਜੀ ਇਹ ਤੇ ਅਸੀਂ ਕਰਾ ਰਹੇ ਆ, ਸਾਡੀ ਸਰਕਾਰ ਅਸੀਂ ਕਰਾ ਰਹੇ ਆ। ਸੋ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਰੌਲਾ ਪਾਉਂਦੇ ਆ ਨਾ, ਇਹ ਉਹ ਬੰਦੇ ਨੇ ਇਹ ਉਹ ਬੰਦੇ ਨੇ ਜਿਹੜੇ ਆਮ ਪਾਰਟੀ ਨੂੰ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ ਔਰ ਜਿਹੜੇ ਆਮ ਪਾਰਟੀ ਦੇ ਨਾਲ ਚੱਲਦੇ ਆ, ਅੱਜ ਉਹਨਾਂ ਨੂੰ ਹੀ ਦਿੱਕਤਾਂ ਆ ਰਹੀਆਂ ਨੇ। ਉਸ ਗਲੀ ਦੇ ਵਿੱਚ ਵੀ ਮੈਂ ਤੁਹਾਨੂੰ ਅਹ, ਦੱਸ ਹੀ ਦਿੱਤਾ ਵੀ ਜੋ ਕੁਝ ਹੁੰਦਾ ਹੈ ਉਹ ਵੀ ਸਾਰਾ ਤੁਹਾਡੇ ਸਾਹਮਣੇ ਹੀ ਹੈ ਸਾਰੀਆਂ ਗੱਲਾਂ। ਸੋ ਮੈਂ ਅਹ, ਤੁਹਾਡੇ ਅਹ, ਮਾਧਿਅਮ ਰਾਹੀਂ ਇਹ ਸਮੁੱਚੀ ਵਾਰਡ ਦੇ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਸੀਵਰੇਜ ਦੀ ਸਮੱਸਿਆ ਬਹੁਤ ਜਲਦੀ ਅਸੀਂ, ਕਮਿਸ਼ਨਰ ਸਾਹਿਬ ਨਾਲ ਮੇਰੀ ਮੀਟਿੰਗ ਹੋਈ ਹੈ, ਅਸੀਂ ਬਹੁਤ ਜਲਦੀ ਇਹਦੀ ਡੀਸਿਲਟਿੰਗ ਸਾਰੇ ਇਲਾਕੇ ਦੀ ਕਰਾ ਕੇ, ਗਾਰਾਂ ਕਢਾ ਕੇ ਸਮੁੱਚੇ ਇਲਾਕੇ ਨੂੰ ਜਿਹੜਾ ਵਾ ਉਹ ਉਹਦਾ ਸੀਵਰੇਜ ਸਿਸਟਮ ਨੂੰ ਬਹੁਤ ਵਧੀਆ ਸੁਚਾਰੂ ਢੰਗ ਨਾਲ ਚਲਾ ਦਾਂਗੇ। ਧੰਨਵਾਦ, ਜੈ ਹਿੰਦ।